ਸੌਰੀ ਮਹੱਲਾ ਪੰਜਵਾ ਮਤੂ ਹਰ ਰੰਗ ਮਤੂ ਇਹ ਸਭ ਜੇ ਨੂੰ ਮਤੂ ਹਰ ਰੰਗ ਮਤੂ ਮਸਤ ਹੋ ਰਹੇ ਸੀ ਖਰੀਜੇ ਰੰਗ ਦੀ ਮਤੂ ਮਸਤੀ ਕਰਕੇ ਮਸਤ ਹੋ ਰਹੇ ਹਾਂ ਮਤੂ ਹਰ ਰੰਗ ਮਤੂ ਮਸਤ ਹੋ ਰਹੇ ਹਾਂ ਖਰੀਜੇ ਰੰਗ ਦੇ ਛੇ ਇਹ ਤਰ੍ਹਾਂ ਮਤੂ ਅਮਲ ਹੈ ਮਸਤੀ ਕਰ ਰਿਹਾ ਹੈ ਖਰੀਜੇ ਰੰਗ ਜਿਹੜਾ ਹੋਰ ਨਾ ਮਸਤੀਆਂ ਨੂੰ ਪਿਆਰ ਕਰਕੇ ਹਰੀਏ ਰੰਗ ਜਿ ਮੱਤਿਆ ਹੋਇਆ ਉਹ ਹੀ ਮਸਤ ਪਹੀਦਾ ਹੈ ਪਰਹਾਉ ਉਹੀ ਪੀਓ ਉਹੀ ਪੀਓ ਉਹ ਹੀ ਪਰਮੇਸ਼ਰ ਹੈ ਨਾਮ ਅਮਰ ਅਸੀਂ ਪੀਤਾ ਹੈ ਉਸੇ ਕਰਕੇ ਖੀਓ ਮਸਤ ਹੋਏ ਹਾਂ ਉਹੀ ਪੀਓ ਉਹੀ ਸਾਰਿਆਂ ਦਾ ਪਤੀ ਹੈ ਕੋਈ ਖੀਓ ਮਸਤ ਕਰਨ ਵਾਲਾ ਹੈੁਰਹਿ ਦਿਓ ਦਾਨ ਕੀਓ ਇਹ ਸਭ ਜਿਹੜੇ ਸੈਨ ਸੰ ਨੂੰ ਦੇਣਾ ਪੀਤਾ ਹੈ ਮੋਲ ਨੂੰ ਕੁਝ ਬੇਸੱਤ ਸਭ ਗੁਈਆਂ ਦਾਨ ਕੀਤਾ ਹੈ ਕਿਰਪਾ ਦੀਸ਼ਟੀ ਕੀਤੀ ਹੈ ਵਾਹੂ ਸਿਉ ਮਨ ਰਾਤ ਤੋਂ ਰੋਸ ਆਈ ਜੀ ਦਾ ਮੋਰੰਗਿਆ ਹੋਇਆ ਹੈ ਉਹੀ ਪਾਠੀ ਉਹੀ ਪੋਚਾ ਦੇਖੋ ਮੇਰੇ ਪੱਠੀ ਕਿਹੜੀ ਬਣਾਈ ਸੀ ਜੋਗੀ ਜੀ ਨੇ ਸ਼ਰਾਬ ਕਰਨ ਨਾਲ ਆਪਣੇ ਪੱਠੀ ਬਣਾਉਂਦੇ ਆ ਇਹ ਪੋਚਾ ਕਿਹੜਾ ਫੇਰਿਆ ਸੀ ਤਾਂ ਕਹਿੰਦੇ ਹਨ ਉਹੀ ਪਾਠੀ ਉਹੀ ਪੋਚਾ ਉਹੀ ਵਿਆਦ ਗੁਰੂ ਦੀਓ ਪਰਮੇਸ਼ਰ ਜੀ ਦਾ ਕਾਹ세 ਹੋਈ ਪੱਤੀ ਰੂਪ ਹੋਇਆ ਹੈ ਤੇ ਪ੍ਰੇਮ ਹੋ ਗਾਇਆ ਲੱਗੇ ਹੋਈ ਪੋਚਾ ਤੇ ਗਿੱਲੀ ਲੀਰ ਫੇਰੀ ਦੀ ਪੋਚਾ ਦੁੱਤਾ ਹੈ ਉਹੀ ਪਿਆਰੂ ਉਹੀ ਰੂਚਾ ਉਹੀ ਸਾਡਾ ਪਿਆਰੋ ਕੀ ਅੱਲਾ ਹੈ ਉਸੇ ਦੀ ਸਾਡੀ ਰੂਚੀ ਹੈ ਉਹੀ ਸਾਡਾ ਪਿਆਰਾ ਹੈ ਉਸੇ ਦੀ ਹਮੇਸ਼ਾ ਲਈ ਇੱਦਕੀ ਇੱਛਾ ਬਣੀ ਹੋਈ ਹੈ ਸਾਡੇ ਅੰਦਰ ਮਨ ਉਹ ਸੁਖ ਜਾਤੂ ਮਨ ਵਿੱਚ ਹੀ ਉਸੇ ਤੋਂ ਸੁਖ ਦੇ ਕਾਹੀ ਜਾਣਨਾ ਕੀਤਾ ਹੈ ਤਹਿਜ ਖੀਲ ਅਨੰਦ ਖੀਲ ਜੈਸ ਰੂਪ ਨੇ ਵੀ ਕਾਹੀ ਖੇਲ ਅਨੰਦ ਮਾਣਦੇ ਹਾਂ ਅਨੰਦ ਦਾਤ ਜੀ ਦੀਆਂ ਖੇਲਾ ਕੌਣ ਕਹਨ ਭਾਈਆਂ ਦੇ ਨਾਲ ਪਿਆਰ ਕਰਦਾ ਹੈ ਰਹੇ ਪੀਰ ਪਹਿਲੀ ਲੀਲ ਉਹ ਜਿਨਾਸੀ ਦੇ ਫੇਰੇ ਰਹਿ ਚੁੱਕੇ ਆ ਸਾਡੇ ਵਾਹਿਗੁਰੂ ਦਾ ਨਾਮ ਲਾਪ ਹੋ ਗਿਆ ਹੈ ਨਾਨਕ ਗੁਰ ਸ਼ਬਦ ਪ੍ਰਾਪਤੂ ਸ੍ਰੀ ਗੁਰੂ ਸਾਹਿਬ ਜੀ ਨੇ ਗੁਰੂ ਸਾਹਿਬ ਦੇ ਸ਼ਬਦ ਨੂੰ ਪ੍ਰਾਪਤ ਕੀਤਾ ਹੈ ਗੁਰਾਂ ਦੇ ਸ਼ਬਦ ਦੇ ਪ੍ਰਾਪਤ ਕਰਕੇ ਉਹ ਗੁਰਾਂ ਦੇ ਸ਼ਬਦ ਕਰਕੇ ਵਾਹਿਗੁਰੂ ਨੂੰ ਪ੍ਰਾਪਤ ਹੋ ਪਾਇਆ ਹੈ ਰਾਗ ਗਉੜੀ ਮਾਲਵਾ ਮਹੱਲਾ 5 ਸਤਿਗੁਰ ਅੰਕਾਰ ਸਤਗੁਰ ਪ੍ਰਸਾਦ ਹਰ ਪ੍ਰਾਂ ਹਰ ਨਾਮ ਲੇਹੁ ਮੀਤਾ ਲੇ ਮਾਲਵਾ ਗੌੜੀ ਐ ਮਾਲਾ ਗੌੜੀ ਮਾਲਵਾ ਚੇਤੀ ਬਰਾਗਣ ਇਹ ਪੂਰਬੀ ਗੌੜੀਆਂ ਦੀਆਂ ਜਾਤੀਆਂ ਦੇ ਨਾਮ ਹਨ ਇੱਥੇ ਮਾਲਵਾ ਗੌੜੀ ਵਿਚਾਰ ਨੂੰ ਕਰਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਅਦੈ ਰੂਪ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ਿਕ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ ਹਰ ਨਾਮ ਲਿਓ ਮੀਤਾ ਲਿਓ اے ਮਿੱਤਰ ਸੱਜਣ ਜਨੋ ਪਰਮੇਸ਼ਰ ਦੇ ਨਾਮ ਨੂੰ ਲੈਣਾ ਕਰੋ ਜੋ ਸਾਰਿਆਂ ਦੇ ਉਹ ਪਰਮੇਸ਼ਰ ਦਾ ਨਾਮ ਉਚਾਰਨੇ ਯੋਗ ਲੈਣੇ ਯੋਗ ਹੈ ਆਗ ਬਿਖਮ ਪੰਥ ਭਿਆਨ ਮਹਾਰਾਜ ਮੈਂ ਮਾਰੇ ਆਪ ਵਿਚਾਰ ਨੂੰ ਕਿਉਂ ਕਹਿੰਦੇ ਹੋ ਕਹਿੰਦੇ ਅੱਗੇ ਜਿਹੜਾ ਜਮਾਂ ਦਾ ਮਾਰਗ ਹੈ ਬੜਾ ਕਿ ਬਿਖਮ ਕਠਨ ਹੈ ਸਾਹਿਦ ਆਇਕ ਰਹਾਉ ਗੁਰੂ ਜੀ ਕਾਮ ਕਰੋ ਰੂਪੀ ਬੜੇ ਬੜੇ ਪਹਾੜ ਹੈ ਤੇ ਅਤਿਅੰਤ ਪਾਇਦਾਇਕ ਹੈ ਰਹਾਉ ਸੇਵਤ ਸੇਵਕ ਸਦਾ ਸੇਵ ਜਿਸੁ ਵਾਹਿਗੁਰੂ ਦੇ ਤਾਈ ਸੰਤ ਸੇਵਨ ਕਰ ਜੇ ਸੰਤ ਜੋ ਸੇਵਤ ਸੇਵਨੇ ਯੋਗੋ ਜੋ ਦੇਵਤੇ ਮੰਨੇ ਆ ਲੋਕਾਂ ਨੇ ਦੇਵਤਿਆਂ ਕਰਕੇ ਸੇਵਨਯੋਗ ਜੋ ਬ੍ਰਸਪਤ ਆਦਿਕ ਮੰਨੇ ਬ੍ਰਸਪਤ ਆਦਿਕਾਂ ਕਰਕੇ ਜੋ ਪ੍ਰਜਾਪਤ ਆਪਿਕ ਸੇਵਨਯੋਗ ਮੰਨੇ ਅਗੇ ਪ੍ਰਜਾਪਤ ਆਦਿਕਾਂ ਕੇ ਬ੍ਰਹਮਾ ਆਦਿਕ ਜੋ ਸੇਵਨਯੋਗ ਮੰਨੇ ਬ੍ਰਹਮਾ ਆਦਿਕ ਵੀ ਜੋ ਸਾਧ ਸੰਗਤ ਦੀ ਤਹਿਲ ਕਰਨ ਵਾਲੇ ਆ ਉਹ ਸਾਧ ਸੰਗਤ ਉਹ ਪਰਮੇਸ਼ਰ ਨੂੰ ਸਦਾ ਸੇਵਨ ਕਰਦੀ ਹੈ ਉਹ ਕਿ ਪ੍ਰਕਾਰ ਸੇਵਨ ਕਰੀਏ ਫੇਰ ਪੜੋ ਦੇਵਤ ਸੇਵਕ ਸਦਾ ਸੇਵ ਜੁੜੇ ਮਨ ਕਰਕੇ ਵਾਹਿਗੁਰੂ ਦਾ ਸੇਵਨ ਕਰਦੇ ਆ ਸੰਤ ਅਤੇ ਬਾਣੀ ਕਰਕੇ ਸਿਮਰਨ ਕਰਦੇ ਆਂ ਅਤੇ ਸਰੀਰ ਕਰਕੇ ਰੋਮ ਰੋਮ ਕਰਕੇ ਪਰਮੇਸ਼ਰ ਦਾ ਸਦਾ ਸੇਵਨ ਕਰਦੇ ਆਂ ਉਹ ਸਦਾ ਜਾਂਦਨ ਸੁਖਗੋਵਦ ਦੀ ਸੇਵਨੇ ਯੋਗ ਹੈ ਬਾਲ ਜਵਾਬਨ ਦੀ ਵਸਣਾ ਕੇ ਸਦਾ ਉਹਦਾ ਸੇਵਨ ਕਰੋ تیر ਸੰਗ ਵਸਤ ਹੈ ਕਾ اے ਜੀਵ ਤੇਰੇ ਨਾਲ ਕਾਲ ਵਸ ਰਿਹਾ ਪਤਾ ਨਹੀਂ ਕਿਸਵੇਂ ਨੇ ਤੇਰਾ ਪੱਖਾ ਕਰ ਜਾਏਗਾ ਇਹ ਕਰਕੇ ਪਰਮੇਸ਼ਰ ਦਾ ਚਿੰਤਨ ਕਰ ਲੈ ਜੇ ਪਰਮੇਸ਼ਰ ਕੀਤੇ ਹੋਵੇਗਾ ਕਾਲ ਤੈਨੂੰ ਖਾ ਨਹੀਂ ਸਕੇਗਾ ਪਰ ਸੇਵਾ ਤੂੰ ਸਾਧ ਕੀ ਸੇ ਭਾਈ ਸਾਧ ਸੰਗਤ ਦੀ ਟਹਿਲ ਕਰਿਆ ਕਰ ਓ ਕਾਟਿਆ ਜਮ ਜਾ ਓੇ ਭਾਈ ਜਿਹੜਾ ਜਮਾਂ ਦਾ ਜਾੜਾ ਤੇਰਾ ਕਟਿਆ ਜਾਏਗਾ ਮਰ ਜਾਏਗਾ ਓ ਮਜਗ ਤੀਰਤ ਕੀਏ ਜੇ ਕੋਈ ਹਮਨ ਕਰੀ ਜਾਵੇ ਜਿਸ ਸਰਕਾਰ ਬਹੁਤ سارے ਲੋਕ ਹਮਨ ਕਰਦੇ ਹਨਗੇ ਅਹੂਤੀਆਂ ਪਾਉਂਦੇ ਆ ਮੰਦਰਾਂ ਦੇ ਅੰਦਰ ਹਉਤੀਆ ਪਾਪਾਂ ਕੇ ਜਗ੍ਹਾ ਦੇ ਕਰਦੇ ਆ ਇਸ ਤਰ੍ਹਾਂ ਹਵਨ ਕਰਨੇ ਕਰਕੇ ਤੀਰਥ ਕੀਏ ਹੋ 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 ਜਗ੍ਹਾ ਤੀਰਥ ਕੀਏ ਜਗ੍ਹਾ ਦੇ ਕਰਦੇ ਹਨਗੇ ਤੀਰਥ ਸਾਧਕਾਂ ਦੇ ਯਾਤਰਾ ਕਰਨੇ ਕਰਕੇ ਵਿੱਚ ਹਉਮੈ ਬਧੇ ਬਿਕਾਰ ਇਹਨਾਂ ਕਰਮਾਂ ਦੇ ਕਰਕੇ ਹਉਮੈ ਆ ਜਾਂਦੀ ਕਿ ਮੈਂ ਤੀਰਥ ਕੀਤਾ ਮੈਂ ਜਗ੍ਹਾ ਕੀਤਾ ਕਿ ਮੈਂ ਇਸੇ ਪੈਰੇ ਤੀਸਰ ਜਗ ਮੋਹ ਤੀਸਰ ਤੋਂ ਯਾਤਰਾ ਕੀਤੀ ਜਾਂ ਕੀਤੇ ਹਨ ਵਿਚ ਹਉਮੈ ਬਧੇ ਬਿਕਾਰ ਜਿਹੜਾ ਕਰਕੇ ਹਉਮੈ ਆ ਜਾਂਦੀ ਹੈ ਹਉਮੈ ਕਰਕੇ ਜੀਵ ਬਗੈਰਾਂ ਦੀ ਜੀ ਆਉਂਦੇ ਮੈ ਸੁਣਦੇ ਰਹਿੰਦੇ ਹਮ ਨਰਕ ਸੁਰਗ ਤੂੰ ਹੀ ਪੂਜਨਾ ਜਿਹਦੇ ਗੰਗੇ ਗੁੰਨੇ ਕਰਮ ਦਾ ਸਾਇਮ ਨੂੰ ਤੇ ਸੁਰਗ ਦੀ ਪ੍ਰਾਪਤੀ ਹੋ ਜਾਈ ਜਦੋਂ ਪੁੰਨ ਨਾ ਸੋਜਾਂਗੇ ਨਰਕ ਭੋਗਣਾ ਪਵੇਗਾ ਹੋਏ ਬਹੁਰ ਬਹੁਰ ਆਵਤਾ ਮੂੜ ਕੇ ਫੇ ਜਨਮ ਧਾਰਨਾ ਪਵੇਗਾ ਕਦੇ ਨਾਰਕੀ ਬਣੇਗਾ ਕਦੇ ਸਵਰਗ ਵਿੱਚ ਜੀਵ ਬਣੇਗਾ ਉੱਥੇ ਵੀ ਆਪ ਬਰਾਬਰਿਆਂ ਨੂੰ ਈਰਖਾ ਵੱਡਿਆਂ ਨੂੰ ਵੇਖ ਕੇ ਹੰਕਾਰ ਫੁਰਨਾ ਛੋਟਿਆਂ ਨੂੰ ਵੇਖ ਕੇ ਗਰੋਧ ਫੁਰਨਾ ਇਹ ਆਦਿਕੋਗਣ ਬਣੇ ਰਹਿਣਗੇ ਸ਼ਿਵਪੁਰੀ ਬ੍ਰਹਮ ਇੰਦਰਪੁਰੀ ਸ਼ਿਵਜੀ ਦੀ ਪੂਰੀ ਕਲਾਸ਼ਪੁਰੀ ਚ ਜਾ ਕੇ ਵੀ ਸਤਿ ਨਹੀਂ ਰਹੇਗਾ ਅਤ ਬ੍ਰਹਮਾ ਜੀ ਦੀ ਪੂਰੀ ਵੀ ਜੋ ਬ੍ਰਹਮਾ ਦੀ ਉਮਰ ਪੂਰੀ ਹੋ ਗਈ ਉੱਥੋਂ ਡਿੱਗਣਾ ਪਵੇਗਾ ਨੇਚਰ ਇੰਦਰ ਇੰਦਰਪੁਰੀ ਇੰਦਰ ਵੀ ਪੂਰੀ ਵਿੱਚੋਂ ਵੀ ਡਿੱਗਣਾ ਪਵੇਗਾ ਪੁੰਨ ਨਾਸੋਂ ਤੋਂ ਨੇਚਲ ਕੋ ਥਾਉ ਨਾ ਹੈ ਕਰਕੇ ਸਾਰਿਆਂ ਦਾ ਖਾਜਾ ਆਪਾਂ ਆਪਣੀ ਉਮਰ ਭੋਗ ਕੇ ਮੁੱਕ ਜਾਂਦੇ ਹੈ ਅਕਾਲ ਨੂੰ ਜਾਣ ਵਾਲਾ ਕੋਈ ਖਾਂ ਨਹੀਂ ਹੈ ਬਿਨ ਹਰ ਸੇਵਾ ਸੁਖ ਨਹੀਂ ਹਰੀ ਅਕਾਲ ਪੁਰਖ ਉਹਦੀ ਸੇਵਾ ਭਗਤੀ ਤੋਂ ਬਿਗੈ ਕਿਸੇ ਨੂੰ ਸੁਖ ਵੀ ਪ੍ਰਾਪਤੀ ਨਹੀਂ ਹੁੰਦੀ ਹੈ ਹੋ ਸਾਖਤ ਆਵਹਿ ਜਾ ਉਹ ਸਾਖਤ ਪੁਰਖ ਜਿਹੜੇ ਕਸ਼ੋਰ ਜਿਤਰਾ ਹੈ ਉਹ ਆਉਂਦੇ ਜਾਂਦੇ ਇਹਨਾਂ ਦੀ ਉਪਾਸ਼ਨਾ ਕਰਕੇ ਕਾਲੀ ਪਾਇ ਤੇ ਉਹ ਬ੍ਰਹਮਾ ਜਗ ਇਸੇ ਪ੍ਰਕਾਰ ਕਾਲ ਹੀ ਪਾਇਤਰ ਹੋ ਜੂਗੀ ਐ ਸਾਰੇ ਸਮਾਂ ਤਾਂ ਕੇ ਅੰਤ ਹੋ ਜਾਂਦਾ ਹੈ ਗੈ ਸੋ ਗੁਰ ਉਪਦੇਸਿਆ ਇਹ ਨਹੀਂ ਆਪਣੀ ਵੱਲੋਂ ਨਹੀਂ ਕਹਿ ਰਹੇ ਕਈ ਕਹਿੰਦੇ ਅੰਰੇ ਕਿ ਮੇਰੇ ਦਵਾਜ ਵੀ ਇੱਕ ਹੈ ਬਸ ਉਹ ਜੇ ਵੀ ਕਹਨ ਨਹੀਂ ਹਯੂਰ ਕਹਿੰਦੇ ਜਿਸ ਪ੍ਰਕਾਰ ਦਾ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜਦ ਗੁਰੂ ਐਨ ਜੈ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਹੈ ਮੈਂ ਸੈ ਸੂ ਕਹਾ ਪੁਕਾਰ ਗੁਰਸਪੁਰ ਕਾਰਜੈ ਸਿੰਘ ਪੁਕਾਰ ਕੇ ਬੁਲੰਦ ਆਵਾਜ਼ ਦੇ ਨਾਲ ਇਹ ਕਿਹਾ ਹੈ ਉਪਦੇਸ਼ ਨਾਨਕ ਕਹ ਸੁਨ ਰੀ ਮਨ ਸਦਗੁਰ ਮੈਂ ਹੰਦੇ ਗੁਰੂ ਅਰਜਨ ਜੈ ਪੰਜਵੇਂ ਸੂਤ ਕਹਿੰਦੇ ਹੈ ਮੇਰੇ ਪਿਆਰੇ ਮਨਾ ਸੁਣ ਲੈ ਕਰ ਕੀਰਤਨ ਹੋਏ ਉਹਦਾ ਪਰਮੇਸ਼ਰ ਦਾ ਕੀਰਤਨ ਯਸ਼ ਕਰਿਆ ਕਰ ਤੇਰਾ ਸੰਸਾਰ ਤੋਂ ਉਜਾਰ ਹੋ ਜਾਏਗਾ ਮੁਕਤ ਹੋ ਜਾਏਗਾ ਰਾਗ ਗਉੜੀ ਮਾਲਾ ਜੁਮੇ ਕੀਰਤਨ ਪ੍ਰਧਾਨਾ ਗੁਰਮੁਖ ਜਪੀ ਲਾਇ ਤੇ ਅਨੋ ਰਾਗ ਗਉੜੀ ਮਾਲਾ ਮਹੱਲਾ 5 ਇੱਕ ਓ ਅੰਕਾਰ ਸਤਿਗੁਰ ਪ੍ਰਸਾਦਿ ਪਾਇਓ ਬਾਲ ਬੁੱਧ ਸੁਖ ਰੇ ਜੀ ਮਾਲਵਾ ਯਾਤਰੀ ਗਉੜੀ ਦੀ ਇਸੇ ਪ੍ਰਕਾਰ ਮਾਲਾ ਨਾਮ ਯਾਤਰੀ ਹੈ ਗਉੜੀ ਦੀ ਇੱਕੋ ਦੇਹ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਤਾਰ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ ਮਹਾਰਾਜ ਸਾਹਿਬ ਜੀ ਜੀਵਨ ਮੁਰਤੀ ਦੇ ਸੁਖ ਬਾਗਤ ਕਹਿੰਦੇ ਹਨ ਜੀ ਪਾਉ ਬਾਲ ਬੁੱਧ ਸੁਖ ਲਈ ਜਿਸ ਪ੍ਰਕਾਰ ਬਾਲਕ ਜਿਹੜਾ ਹੁੰਦਾ ਹੈ ਉਹਦੇ ਨੂੰ ਹਰਖਸ਼ੋਗ ਨਹੀਂ ਹੁੰਦਾ ਜਿਵੇਂ ਮਾਤਾ ਪਾ ਦੇਵੇਂ ਘੁੰਡੇ ਤੇ ਪੈ ਜਾਂਦਾ ਹੈ ਜੇ ਥੱਲੇ ਪਾ ਦੇ ਥੱਲੇ ਪੈ ਜਾਂਦਾ ਹਰਖਸ਼ੋਗ ਤੋਂ ਰਹਿਤ ਹੁੰਦਾ ਹੈ ਇਸੇ ਪ੍ਰਕਾਰ ਬਾਲ ਨੇ ਵੱਡੀ ਬੁੱਧੀ ਜਿਹੜੀ ਬ੍ਰਹਮ ਗਿਆਨੀਆਂ ਵਾਲੀ ਉਸ ਕਰਕੇ ਸੁਖ ਪਾਉਣਾ ਕੀਤਾ ਹੈ ਬਾਲਕ ਵੀ ਨਹੀਂ ਆਈ ਬ੍ਰਹਮ ਗਿਆਨੀ ਦੀ ਵਿਕੇਸ਼ਤਾ ਮੰਨੀ ਹੈ ਖਸੂਗ ਹਾਨ ਮਿਰਤ ਦੁਖ ਸੁਖ ਛੋੜ ਕੇ ਅਖਰ ਬੋਲੋ ਹਰਖਸੂਗ ਹਰਖ ਬੁਲਹੇ ਆਏ ਤਾਂ ਖੁਸ਼ੀ ਹੋਣੀ ਜੇ ਜੀ ਬਾਜ਼ਾਰ ਤੇ ਗਏ ਤਾਂ ਮਿਸ਼ੋਰੇ ਜਿਹੜਾ ਸੋਗ ਹੋਣਾ ਹੈ ਇਹ ਤਾਂ ਰਹਿਤ ਹੋ ਗਏ ਹਾਨ ਮਿਰਤ ਕੋਈ ਕਿਸੇ ਦੁਨੀਆ ਦੇ ਅੰਦਰ ਕਿਸੇ ਤਲਾਕ ਦੇ ਨਾ ਸੁਣਨ ਕਰਕੇ ਜਿੱਜਾ ਕਰ ਤੋਂ ਨਾ ਹੋਏ ਕਰਕੇ ਹੰਮੀ ਮੰਨਣੀ ਹਨ ਮੇਰੇ ਤੋਂ ਮਿੱਤੂ ਹੋ ਜਾਣੀ ਮੌਤ ਆ ਜਾਣੀ ਸੁਖ ਸੁਖ ਅਤੇ ਦੁੱਖ ਪ੍ਰਾਪਤ ਹੋ ਜਾਣੇ ਜਾਂ ਸੁਖ ਪ੍ਰਾਪਤ ਹੋਣੇ ਕਿਤ ਸੰਸਾਰ ਵਿੱਚ ਗੁਰ ਮਿਲੇ ਇਹਨਾਂ ਵਿੱਚ ਜੇ ਕੋਈ ਰਹਿੰਦਾ ਹੈ ਦੁੱਖ ਵਿੱਚ ਸੁਖ ਦੁੱਖ ਦੋਨੋਂ ਸੰਕਰ ਜਾਣੇ ਔਰ ਮਾਨੁੱਖ ਮਾਨਨਾ ਹਰ ਗੀਸ਼ੋਗ ਤੇ ਰਹੇ ਨਿਆਰੋ ਨਾ ਮਾਨੁੱਖ ਮਾਨਨਾ ਕਿਉਂ ਇਹਨਾਂ ਕਿਤ ਸੰਸਰੀ ਕੋਈਆ ਕਰ ਦਿੱਤਾ ਮਹਾਰਾਜੀ ਨੇ ਐਸੀ ਮੇਲ ਕਰ ਦਿੱਤੀ ਹੈ ਕਿ ਵੱਡੀ ਬੁੱਧੀ ਹੈ ਬਾਲਕਾਂ ਦੀ ਨਿਆਈ ਇਹਨੇ ਸੁਖ ਪਾਉਣਾ ਕੀਤਾ ਹੈ ਹੋਰ ਮਿਲੇ ਸਤਿਗੁਰੂ ਸਕੇ ਪਾਤਸ਼ਾਹ ਨਾਲ ਮਿਲਣੇ ਕਰਕੇ ਰਹਾਉ ਜਾਉ ਲਾਉ ਹੋ ਕਿਝ ਸੋਚੋ ਚਿਤਵ ਜਿੰਨਾ ਕੇ ਆਪਣੀ ਹੋਵੇਂ ਦੇ ਸਹ ਤੇ ਜੀਵ ਕਹਿੰਦਾ ਮੈਂ ਇਹ ਸੋਚਦਾ ਹਾਂ ਮੈਂ ਕਿਜੁਨੀ ਕਿਜੁਦਾ ਹਾਂ ਵਿਚਾਰ ਕਰਦਾ ਹਾਂ ਜਾਂ ਕਿਜੁਦਾ ਹਾਂ ਤਾਲਾ ਦੁਖਨ ਭਰੇ ਉਹਨਾਂ ਦੇ ਜਮਨ ਮਰਦੇ ਦੁੱਖਾਂ ਨੂੰ ਉਹ ਘੜਦਾ ਰਹਿੰਦਾ ਭੋਗਦਾ ਰਹਿੰਦਾ ਹੈ ਗਾਓ ਕਿਰਪਾਲ ਗੁਰਪੂਰਾ ਭੀਟਿਆ ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਸ਼ਾਹ ਦੇ ਪੂਰਵਲੇ ਨਿਸ਼ਕਾਮ ਕਰਮਾ ਕਰਕੇ ਪ੍ਰਸੰਨ ਹੋਏ ਤੋਂ ਪੂਰਵ ਸਰਗੁਰੂ ਨਾਨਕਦੇਵ ਜੀ ਮਿਲੇ। ਸੋ ਆਨੰਦ ਸਹਿਜੀ। ਗੁਰੂ ਸਾਹਿਬ ਦੀ ਕਿਰਪਾ ਕਰਕੇ ਮੈ ਸੁਖੀ ਆਨੰਦ ਪ੍ਰਕਾਸ਼ ਹੋਇਆ, ਪ੍ਰਗਟ ਹੋਇਆ। ਕੀਤੀ ਸਿਆਣਪ ਕਰਮ ਹੋ ਕੀਏ। ਜੀ ਬੁੱਧੀ ਦੀ ਸਿਆਣਪ ਕਰਕੇ ਹਉਮੈ ਦੇ ਸਹੇਤੇ ਜੀਵਨ ਕਰਮ ਕੀਤੇ। ਤੇ ਤੇ ਬੰਧ ਪਰੇ ਉਸ ਨੂੰ ਬੰਧਨ ਕਹਿੰਦੇ ਰਹੇ ਆ ਕਰਤਾ ਭੁਗਤਾ ਕੋਲੇ ਦੇ ਹੰਦ ਦਾ ਮਮਤਾ ਦੇ ਜੋ ਸਾਧੂ ਕਰਮ ਅਸਤਿ ਘਰਿਓ ਜਦੋਂ ਸਾਧੂ ਗੁਰੂ ਰਾਮਦਾਸ ਸਤਿਗੁਰੂ ਸੰਤਾਨ ਸਾਡੇ ਮੱਥੇ ਤੇ ਕਿਰਪਾ ਦੀ ਸੀ ਅਭਰਖੋ ਕੀਤਾ ਤਦ ਹਮ ਮੁਕਤ ਭਏ ਗੁਰੂ ਦੇ ਗਈ ਹੰਸਮਾਨ ਸਾਰੇ ਰੰਗਾਂ ਸੰਗਤਾਂ ਮੰਤਰਾਂ ਨੂੰ ਮੂਰਤ ਹੋ ਗਏ ਹਾਂ ਜਾ ਲਾਓ ਮੀਰੋ ਮੀਰੋ ਕਰ ਤੂੰ ਜਿੰਨੇ ਜੇ ਜੀ ਮਿਲ ਆਇ ਸਵਾਰ ਦਾ ਇਹ ਮੇਰਾ ਹੈ ਇਸ ਨੂੰ ਮੇਰ ਕਰਦਾ ਕੀ ਕਾ ਲਾਓ ਵਿਖ ਕੀਰੀ ਉਹਨਾਂ ਤਨ ਮਾਇਕੀ ਗਹਿਰੇ ਨੂੰ ਛੇੜੀ ਰੱਖਦੀ ਸੀ ਤੇਰੇ ਰੰਗ ਦੇ ਸੰਸਾਰ ਦੇ ਜੀਵ ਮਾਨ ਤਨ ਭੋਗ ਅਰਤੀ ਖਾ ਕਰ ਕਉ ਜਿਵੇਂ ਆਪਣਾ ਮਨ ਵੀ ਮਹਾਰਾਜ ਦੀ ਸੇਵਾ ਚ ਲਾਪਤਾ ਕੰਨ ਵੀ ਬਦਰੀ ਆਪਣੀ ਅਕਲ ਛੱਡ ਕੇ ਗੁਰਮਤਿ ਨੂੰ ਧਾਰਨ ਕਰ ਲਿਆ ਕਿਉ ਠਾਦਰਾ ਕਾਲ ਕੁਸ਼ ਨੂੰ ਅਰਪਿਤ ਕੀ ਸਭ ਹਮ ਸਹਿਜ ਸੂਈ ਉਦੋਂ ਹੀ ਸਹਿਜ ਸਰੂਪ ਦੇ ਨਿਰਮਲ ਜੀ ਸਮਾਧੀ ਚ ਬਿਰਾਜਮਾਨ ਹੋ ਗਏ ਔ ਲਾ ਪੂਟ ਉਠਾਈ ਚੱਲਿਓ ਜਿੰਨੇ ਤੇ ਹੰਕਾਰ ਮਮਤਾ ਦੀ ਬੰਦ ਛੱਡੇ ਉਠਾ ਕਰਕੇ ਚੱਲਿਆ ਰਹਿਦਾ ਸੀ ਜੀਵ ਔ ਲਾ ਦਾਨ ਭਰੇ ਉਹਨਾਂ ਜਿਹੇ ਲੋਕ ਡੰਡ ਪਿਤਾ ਡੰਡ ਦੇਵ ਡੰਡ ਰਾਜ ਡੰਡ ਇਹ ਦੰਦ ਪਰਦਾ ਰਿੰਦਾ ਸੀ ਊਠ ਡਾਰ ਗੁਰਪੂਰਾ ਮਿਲਿਆ ਜਦੋਂ ਹੰਗਸਾ ਮੰਤਰੀ ਫੰਡ ਸੇੜ ਦਿੱਤੀ ਪੂਰਨ ਸਤਿਗੁਰੂ ਜੀ ਦੇ ਨਾਲ ਮਿਲ ਗਏ ਸੋ ਨਾਨਕ ਨਿਰਭੈ ਸਭ ਸੰਗਾਂ ਦੇ ਜੀ ਕੰਨੇ ਸੇ ਨਿਰਭਉ ਹੋਗੇ ਕਿਸੇ ਪ੍ਰਕਾਰ ਦਾ ਭੈ ਨਹੀਂ ਰਿਹਾ ਗਉੜੀ ਮਾਲਾ ਮਹੱਲਾ ਪੰਜਵਾ ਭਾਵਨ ਤਿਆਗਿਉ ਰੀ ਤਿਆਗਿਉ ਇਹ ਸਮਝੇ ਨਾ ਬਾਅਵਨ ਤਿਆਗੋਰੀ ਦ્વੈਤ ਭਾਰ ਨੂੰ ਤਿਆਗਣਾ ਕੀਤਾ ਹੈ ਮੰਨ ਕਰਕੇ ਦ્વੈਤ ਭਾਰ ਨੂੰ ਤਿਆਗਣਾ ਕੀਤਾ ਹੈ ਤਨ ਕਰਕੇ ਤਿਆਗਿਓ ਮੈਂ ਗੁਰਮਿਲ ਤਿਆਗਿਓ ਅਤੇ ਤਿਆਗਣਾ ਕੀਤਾ ਬਾਣੀ ਕਰਕੇ ਦ્વੈਤ ਭਾਰ ਨੂੰ ਕਿਸ ਪ੍ਰਕਾਰ ਤਿਆਗਿਆ ਤਿਆਗੀ ਜੋ ਸਤਿਗੁਰੂ ਹੈ ਤਿਆਗ ਦਾ ਵੀ ਤਿਆਗ ਕਰਨ ਵਾਲੇ ਉਹਨਾਂ ਨਾਲ ਮਿਲ ਕੇ ਮੈਂ ਦ્વੈਤ ਭਾਰ ਨੂੰ ਤਿਆਗਿਆ ਹੈ ਇਸ ਪ੍ਰਕਾਰ ਸਾ ਸੰਗੀਤ ਕੇ 달ਾ ਰਾਣੀ ਜੇ ਜੀ ਸੀ ਸਿੱਖ ਗੁਰ राजे ਦੀ ਰਾਣੀ ਇਹ ਵਿਚਾਰਬਾਨ ਸੀ ਇੱਕ ਦਿਨ Muni ਦਾ ਉਪਕਾਰ ਕੇ ਇਸ ਨੂੰ ਮਿਲੀ ਕਹਿਣ ਲੱਗੀ हे राजन ਤਿਆਗ ਕਰ ਰਾਜਾ ਕਹਿਣ ਲੱਗਾ ਮੈਂ ਰਾਜ ਛੱਡ ਲਵਾਂ ਮੈਂ ਰਾਜ ਛੱਡ ਦਿੱਤਾ ਫੇਰ ਬੰਚ ਜਾ ਕੇ ਬੈਠ ਗਿਆ ਸਿਖਰ ਕੋ ਜਰਾ ਆ ਜਿਸ ਵੇਲੇ ਬੰਚ ਜਾ ਕੇ ਬੈਠ ਗਿਆ ਉੱਥੇ ਜਾ ਕੇ ਸਾਧੂ ਦਾ ਰੂਪ ਧਾਰ ਕੇ ਕਹਿੰਦੀ ਤਿਆਗ ਕਰ ਆ ਜਾ ਰਾਜੇ ਨੇ ਵਸਤਰ ਵੀ ਉਤਾਰ ਕੇ ਤਿਆਗ ਕਰਤਾ ਕਹਿੰਦੇ ਲੈ ਵਸਤਰ ਵੀ ਉਤਾਰ ਕੇ ਮੈਂ ਤਿਆਗ ਕਰਨਾ ਹੈ ਇਹ ਕਹਿਣ ਲੱਗੀ ਰਾਜਾ ਤਿਆਗ ਕਰ ਉਸ ਵੇਲੇ ਕਿਹਾ ਬਣਾ ਲਈ ਰਾਜੇ ਨੇ ਕਿਹਾ ਦੇ ਤੈਨੂੰ ਬੈਠ ਗਿਆ ਕਹਿੰਦੇ ਮੈਂ ਸਿਰ ਨੂੰ ਤਿਆਗ ਕਰ ਜੰਮਾ ਉਸ ਵੇਲੇ ਰਾਣੀ ਚੰਦਾਲ ਨੇ ਕਿਹਾ ਹੈ ਰਾਜਾ ਇਹਦਾ ਨਾਮ ਤਿਆਗ ਨਹੀਂ ਤਿਆਗ ਜਿਹੜਾ ਤੂੰ ਕਹਿੰਦਾ ਮੈਂ ਰਾਜ ਛੱਡਿਆ ਮੈਂ ਘਰ-ਵਾਰ ਛੱਡੂ ਤਾ ਫੌਜਾਂ ਛੱਡਤੀਆਂ ਖਜ਼ਾਨੇ ਛੱਡਦੇ ਹੈ ਰਾਣੀਆਂ ਛੱਡਤੀਆਂ ਸਾਰੇ ਸੁੱਖ ਛੱਡਦੇ ਹੈ ਇਹ ਜਿਹੜਾ ਤੂੰ ਤਿਆਗ ਕੀਤਾ ਅਗੇ ਫਿਰ ਤਾ ਕਹਿੰਦਾ ਵਸਤਰ ਵੀ ਛੱਡ ਕੇ ਮੈਂ ਹੁ ਸਰੀਰ ਵੀ ਛੱਡਣ ਲੱਗਾ ਇਹ ਤਿਆਗ ਨਹੀਂ ਇਹ ਤਿਆਗ ਦਾ ਤਿਆਗ ਕਰ ਜਿਹੜੀ ਜਿਹੜੀ ਹੰਗਤਾ ਤੂੰ ਰੱਖਿਆ ਨੂੰ ਵੀ ਮੈਂ ਆ ਛੱਡਿਆ ਛੱਡਿਆ ਇਹ ਤਿਆਗ ਦਾ ਤਿਆਗ ਕਰ ਫਿਰ ਤੈਨੂੰ ਸੁਖ ਹੋਵੇਗਾ ਰਾਜੇ ਨੇ ਸਹਿਤ ਕੋ ਜਨ ਉਸ ਨੂੰ ਸਵੀ ਮੰਨ ਕਰਕੇ ਵਸਿਤ ਪ੍ਰਾਣ ਦੀ ਕਥਾ ਹੁੰਦੀ ਹੈ ਤਿਆਗ ਕੀਤਾ ਹੰਗਤਾ ਜਦੋਂ ਛੁੱਟ ਗਈ ਉਸ ਵਿੱਚ ਤਿਆਗੀ ਹੋ ਗਿਆ ਸੀ ਇਸੇ ਪ੍ਰਕਾਰ ਤਿਆਗਿਓ ਮੈਂ ਗੁਰਮਿਲ ਤਿਆਗਿਓ ਤਿਆਗੀ ਜੋ ਸਤਗੁਰੂ ਅਹੰਗਕਾ ਮੰਤਾ ਦੇ ਉਹਨਾਂ ਸਤਗੁਰਾਂ ਦੇ ਨਾਲ ਮਿਲ ਕਰਕੇ ਅਸੀਂ ਕੰਨ ਦਾ ਮਾਨ ਮਨ ਦਾ ਮਾਨ ਬਾਣੀ ਦਾ ਮਾਨ ਸਰੀਰ ਦਾ ਮਾਨ ਰਾਜ ਦਾ ਮਾਨ ਸੋਹ ਦਾ ਮਾਨ ਸਾਰਾ ਤਿਆਗ ਦਾ ਤਿਆਗ ਦਾ ਵੀ ਤਿਆਗ ਕਰ ਦਿੱਤਾ ਸਰਬ ਸੁਖ ਆਨੰਦ ਮੰਗਲ ਰਸ ਜੇ ਸੁਰ ਨੈਜ ਸਾਰੇ ਸੁਖ ਪ੍ਰਾਪਤ ਹੋਗੇ ਸਾਨੂੰ ਰਾਜ ਦੇਵੀ ਅਤੇ ਆਨੰਦ ਪ੍ਰਾਪਤ ਹੋ ਗਿਆ ਖਾਣਿਆਂ ਦਾ ਵੀ ਰਸ ਪ੍ਰਾਪਤ ਹੋਗੇ ਯੋਗ ਆਨੰਦ ਆਦਿਕ ਵੀ ਸਭ ਮੰਗਲ ਰਸ ਮੰਗਲ ਜਸ ਕੌਣੇ ਕਰਕੇ ਕੀਸਮ ਕਰਕੇ ਆਨੰਦ ਪ੍ਰਾਪਤ ਹੋਇਆ ਪਰਮੇਸ਼ਵਰ ਦਾ ਮਾਨ ਗੋਬਿੰਦ ਅੱਗੇ ਗੋਬਨ ਕਾਲ ਗੁਰੂ ਵੀ ਅੱਗੇ ਦੇ ਸਾਈ ਮੰਨਣਾ ਕੀਤਾ ਇਲਾਹ ਪ੍ਰਾਪਤ ਹੋਇਆ ਰਹਾਉ ਮਾਨ ਅਭਿਮਾਨ ਦੂਸ ਮਾਨੇ ਹੁਣ ਕੋਈ ਸਾਡਾ ਮਾਨ ਸਤਕਾਰ ਕਰੀ ਜਾਵੇ ਕੋਈ ਉੱਠ ਕੇ ਸਤਕਾਰ ਨਾ ਕਰੇ ਮਾਨ ਰੱਖੇ ਸਾਨੂੰ ਦੋਵੇਂ ਕੋਈ ਪ੍ਰਤੀਤ ਹੋ ਗਏ અપਮਾਨ ਕਰੇ ਕੋਈ ਨਿਰਾਦਰੀ ਕਰੇ ਹੰਕਾਰ ਨਾਲ ਕੋਈ ਸਤਕਾਰ ਕਰੇ ਇਹ ਦੋਵੇਂ ਇੱਕੋ ਜਿਹੇ ਹੋ ਗਏ ਹਨ ਮਾਸਕ ਡਾਰ ਗੁਰਪਾਗਿ ਅਸੀਂ ਗੁਰੂ ਸਾਹਿਬ ਦੇ ਚਰਨਾਂ ਤੇ ਆਪਣੀ ਮੱਥੇ ਨੂੰ ਡਾਰ ਤੈ ਤਿਆਗਦਾ ਸੰਗ ਤਾਂ ਛੱਡਤੀ ਹੈ ਸੰਕੰਤਾ ਕਰਦੇ ਅੰਦਰ ਜੋ ਮਾਨਸੀ ਸੰਤਪਤ ਹਰਖ ਨਾ ਆਪਤ ਦੁੱਖਾ ਹੁਣ ਜੇ ਕਰਕੇ ਸੰਤਪਤ ਕੋਈ ਆ ਜਾਵੇ ਤੇ ਉਸ ਵੇਲੇ ਖੁਸ਼ੀ ਨਹੀਂ ਹੁੰਦੀ ਸੰਪਤੀ ਦੀ ਆਪਤ ਪ੍ਰਾਪਤੀ ਕਰਕੇ ਖੁਸ਼ੀ ਨਹੀਂ ਹੁੰਦੀ ਨਾ ਆਪਤ ਦੁੱਖਾ ਨਾ ਦਿੱਕਤਾ ਜਦ ਆਵਣੇ ਦੁੱਖ ਹੁੰਦਾ ਹੈ ਦਿੱਕਤਾ ਦੇ ਆਉਣ ਲੋ ਦੁੱਖ ਨਹੀਂ ਤਕੀਮਦਾ ਜੋ ਨਾ ਦੁੱਖ ਵਿੱਚ ਦੁੱਖ ਨਹੀਂ ਮੰਨੇ ਸੁਖ ਸੁਨੇਰ ਪਹਿਨੀ ਜਾਂ ਕੇ ਕੰਚਨ ਮਾਟੀ ਮੰਨੇ ਕਰਸ ਰਹੇ ਹੈ ਮਹਾਰਾਜ ਜਦ ਉਹ ਸ੍ਰੀ ਗੁਰੂ ਅਰਜਨ ਦੇਵ ਉਤੇ ਉਦੋਂ ਹਰਿਮੰਦਰ ਸਾਹਿਬ ਵਿੱਚ ਚੌਰ ਹੁੰਦਾ ਸੀ ਉਦੋਂ ਵੀ ਕੋਈ ਸਰੂਪ ਜਿਸਾਨ ਹੈ ਹਰ ਕੀ ਪੌੜੀ ਤੇ ਇਸ਼ਨਾਨ ਕਰਦੇ ਵੀ ਉਹੀ ਜੋਤ ਜਿਸਾਨ ਹੈ ਉੱਬੇ ਵੀ ਵਿਰਗ ਚ ਬੈਠ ਕੇ ਵੀ ਉਵੇਂ ਰਹੇ ਕੁੱਤੇ ਆਜ ਦੇ ਇਸਲਾ ਚੈਰੰਦਾਸੀ ਇਸਨਾ ਮਹਾਰਾਜ ਸਾਤ ਚੰਨ ਦੇ ਬੂਰਦੀ ਨਹੀਂ ਆਈ ਗਰਮ ਰੇਤਾਂ ਨੂੰ ਸਮਝੇ ਰਹੇ ਅਤੇ ਗਰੀਬ ਨਾਲ ਲੋਹ ਦੇ ਕਾਈ ਸੰਘਾਚਨ ਦੇ ਕਾਈ ਸਮਝ ਕੇ ਬੈਠੇ ਰਹੇ ਕੋਈ ਹਰਕ ਸ਼ੋਗ ਨਹੀਂ ਕਰ ਰਸ ਰਹੇ ਹਨ ਆਪ ਸਤਿਗੁਰੂ ਜੀ ਅਰੰਗ ਠਾਕ ਰੈ ਲਾਗਿਉ ਇਹ ਠਾਕ ਰੋ ਅਕਾਲ ਤੁਸ ਜਾ ਰੰਗ ਲੱਗਿਆ ਹੈ ਜਿੱਦੇ ਅੰਦਰ ਬਾਸ ਬਾਸਰੀ ਏਕੈ ਸੁਆਮੀ ਹੁਣ ਬਾਸ ਘਰਾਂ ਵਿੱਚ ਤੇ ਬਾਸਰੀ ਘਰਾਂ ਚ ਬਸਿੰਦਿਆਂ ਲੋਕਾਂ ਵਿੱਚ ਮਕਾਨ ਮਕਾਨੀਆਂ ਵਿੱਚ ਦਰਵਾਇ ਬਾਸ ਸਰੀਰਾ ਵਿੱਚ ਤੇ ਬਾਸ ਨਹੀਂ ਬਸਣ ਵਾਲੇ ਜੀਵਾਂ ਵਿੱਚ ਏਕੈ ਸੁਆਮੀ ਕੋਈ ਵਾਸ਼ਨਾਵਾਰਿਆਂ ਚ ਤੇ ਬਾਸ ਨਹੀਂ ਇੰਦਰੀਆਂ ਦੀ ਜਿਹੜੀ ਇੱਛਾ ਸੀ ਦਿਸੇਂਦੀ ਇਹ ਬਸ ਹੋ ਜਾਣੀ ਹੈ ਜਿਹੜੀ ਜੀਵਨ ਮੁਕਤਾ ਵਿੱਚ ਬਾਸ ਬਾਸਰੀ ਏਕੈ ਸੁਆਮੀ ਕੋਈ ਵਾਸ਼ਨਾਵਾਰਿਆਂ ਚ ਘਰਾਂ ਵਾਲਿਆਂ ਚ ਇਕੋ ਹੀ ਬਸਿੰਦਿਆਂ ਜਿਨ੍ਹਾਂ ਵਿੱਚ ਘਰਾਂ ਵਿੱਚ ਕੋਈ ਪਰਮੇਸ਼ਵਰ ਹੈ ਸਰੀਰਾਂ ਵਿੱਚ ਜਿਨ੍ਹਾਂ 'ਚ ਉਹ ਦੀ ਆਣ ਦ੍ਰਿਸ਼ਟਾਗਿਉ ਨੂੰ ਕੋ ਯਾਦ ਕੇ ਸੰਸਾਰ ਬਸੀਆਂ ਇੱਕੋ ਜੀਆਂ ਦੇਖਣ ਚ ਆ ਰਹੀਆਂ ਹੈ ਉਹ ਦੀ ਆਣ ਜੋ ਸੰਸਾਰ ਹੈ ਇਹਦੇ ਵਿੱਚ ਵੀ ਉਹੀ ਪਰਮੇਸ਼ਵਰ ਹੈ ਵਸਣ ਵਾਲਿਆਂ ਬਸਿੰਦਿਆਂ ਵਿੱਚ ਵੀ ਦੇ ਬਸਣ ਵਾਲੇ ਘਰਾਂ 'ਚ ਵੀ ਇੱਕੋ ਹੀ ਪਰਮੇਸ਼ਵਰ ਆਗਿਆ ਦੇਖਣ 'ਚ ਨਿਰਪਉ ਪਹਿ ਸੰਤ ਬ੍ਰਹਮ ਦਾ ਰਿਉ ਜੇ ਸੰਗ ਗਿਆਨ ਸਾਡੇ ਅੰਦਰੋਂ ਭੜਮ ਜਾ ਕੜ ਜਾ ਢਾਰ ਕੇ ਦੂਰ ਕਰ ਦਿੱਤਾ ਹੈ ਇਸ ਬ੍ਰਹਮ ਕਾਇਨਾਤ ਦੇ ਪਾ ਹੋ ਗਏ ਹਾਂ ਅਸੀਂ ਪੂਰਨ ਸਰਬਾਗਯੋ ਸਾਰੇ ਅੰਗਾਂ ਵਿੱਚੋਂ ਪੂਰਨ ਪਰਮੇਸ਼ਰ ਆਇਆ ਸਰਬਦੋ ਜੋ ਕੁਝ ਕਰਦਾ ਕਾਰਨ ਕੀਨੋ ਜੋ ਕੁਝ ਕਰਦਾ ਗੁਰੂ ਦਾ ਕਾਲ ਪ੍ਰਭੂ ਵਾਹਿਗੁਰੂ ਨੇ ਕਾਰਨ ਕਾਰਜ ਦੀਪਾ ਹੈ ਮਨ ਗੁਰੂ ਨਾ ਲਾਗਿਓ ਉਹ ਮਨ ਜਿ ਬੁਰਾ ਨਹੀਂ ਲੱਗਦਾ ਜੋ ਕੋਈ ਕਰਦਾ ਸੋ ਭਲਾ ਹੀ ਕਰ ਰਿਹਾ ਸਾਧ ਸੰਗਤ ਪ੍ਰਸਾਦ ਸੰਤਨ ਕੈ ਇਹ ਸ਼ੈਰਾਂ ਦੀ ਸੰਗਤ ਕਰਕੇ ਸਾਹਤਵਾਂ ਦੀ ਪ੍ਰਸਾਦ ਸਤਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸੋਇਓ ਸਾਧ ਸਾਧਨਾ ਕਰਨ ਵਾਲਿਆਂ ਦੀ ਸੰਗਤ ਕਰਕੇ ਕਮਾਈ ਵਾਲਿਆਂ ਦੀ ਤੇ ਸਤ ਜੀ ਨਾਲ ਸਾਧਗੁਰਾਂ ਨਾਲ ਜਿਸੜਾ ਉਹਨਾਂ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸੋਇਓ ਮਨ ਜਾਗੇ ਜੇ ਮਨ ਅਵਿਧਿਆ ਦੀ ਨੀਂਦ ਅੱਗੇ ਸੁੱਚਾ ਤੇ ਆਸੀ ਹੁਣ ਗਿਆਨ ਅਵਸਥਾ ਦੀ ਜਾਗ ਪਿਆ ਹੈ ਜਨ ਨਾਨਕ ਊੜ ਤੋਹਾਰੀ ਪਰਿਓ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਹੈ ਪਰਮੇਸ਼ਰ ਆਪ ਦੀ ਹੋੜ ਟੇਕ ਲੈ ਕੇ ਤੁਹਾਡੀ ਪਏ ਹਾਂ ਆਇਓ ਸਰਨ ਆਗਿਓ ਫੇ ਮਾਰਾ ਮਨ ਬਾਣੀ ਸਵੀਕਾਰ ਕੇ ਆਪ ਦੀ ਸ਼ਰਨ ਵਿੱਚ ਆ ਗਏ ਹਾਂ ਨਾਮ ਰੰਗ ਸਹਿਜ ਰਸਮਾਣੇ ਆਪ ਦੀ ਕਿਰਪਾ ਕਰਕੇ ਨਾਮ ਰੰਗ ਨਾਮ ਦੇ ਪ੍ਰੇਮ ਕਰਕੇ ਸਹੀ ਜੀ ਆਪ ਦੇ ਰੰਗ ਆਨੰਦ ਨੂੰ ਮਾਣਦੇ ਹਾਂ ਫੇਰ ਦੁੱਖ ਨਾ ਲਾਗਿਓ ਫੇਰ ਮੁੜ ਕੇ ਜੰਮਣ ਮਰ ਦਾ ਦੁੱਖ ਨਹੀਂ ਸਕੇ ਬਾਬਾ ਸ਼ਾ ਲੱਗਿਆ ਹੈ